ਕਿਡਨੀ ਨੂੰ ਸਿਹਤਮੰਦ ਰੱਖਣ ਵਾਸਤੇ ਸਭ ਤੋਂ ਜ਼ਰੂਰੀ ਹੈਗਾ ਦਿਨ ਦੇ ਵਿੱਚ 4 ਤੋਂ 5 ਲੀਟਰ ਪਾਣੀ ਪੀਓ। ਤੇ ਪਾਣੀ ਪੀਣ ਦਾ ਨਿਯਮ ਇਹ ਨਹੀਂ ਹੈਗਾ ਕਿ ਮਤਲਬ ਅਸੀਂ ਤੁਹਾਨੂੰ ਵੀਡੀਓ 'ਚ ਦੱਸ ਰਹੇ ਹਾਂ ਕਿ 4 ਤੋਂ 5 ਲੀਟਰ ਪਾਣੀ ਪੀਓ, ਕਿ ਗਲਾਸ ਭਰਿਆ ਪਾਣੀ ਪੀ ਲਿਆ। ਪਾਣੀ ਨੂੰ ਸਿਪ ਸਿਪ ਕਰਕੇ ਪੀਓ। ਐਦਾਂ ਨਹੀਂ ਕਿ ਇੱਕ ਵਾਰ ਗਲਾਸ ਭਰਿਆ ਪਾਣੀ ਪੀ ਲਿਆ, ਅੱਧੇ ਘੰਟੇ ਬਾਅਦ ਫੇਰ ਗਲਾਸ ਭਰਿਆ ਪਾਣੀ ਪੀ ਲਿਆ। ਉਹ ਪਾਣੀ ਪੀਣ ਦਾ ਗਲਤ ਤਰੀਕਾ ਹੈ। ਉਹ ਆਪਣੇ ਪੇਟ ਨੂੰ ਵੀ ਖਰਾਬ ਕਰੇਗਾ, ਪਲੱਸ ਆਪਾਂ ਨੂੰ ਜਿਹੜੀ ਭੁੱਖ ਲੱਗਦੀ ਹੈ, ਭੁੱਖ ਵੀ ਘਟਾਏਗਾ। ਇੱਕ ਤਾਂ ਪਾਣੀ ਜ਼ਿਆਦਾ ਪੀਓ, ਦੂਜੇ ਨੰਬਰ ਤੇ ਆਪਣਾ ਬਾਥਰੂਮ ਨਾ ਰੋਕੋ। ਚਾਹੇ ਜਿੰਨੀ ਮਰਜ਼ੀ ਕੋਈ ਐਮਰਜੈਂਸੀ ਹੈ, ਤੁਸੀਂ ਸਫ਼ਰ 'ਤੇ ਜਾ ਰਹੇ ਹੋ, ਕੁਛ ਵੀ ਹੈ, ਤਾਂ ਆਪਣਾ ਵਹੀਕਲ ਰੋਕ ਕੇ ਆਪਣਾ ਯੂਰਿਨ ਪਾਸ ਆਊਟ ਕਰੋ। ਦੂਜੀ ਸਾਈਡ ਆਪਾਂ ਗੱਲ ਕਰੀਏ ਆਯੁਰਵੇਦ ਦੀ। ਅਗਰ ਤੁਸੀਂ ਆਯੁਰਵੇਦ ਵਾਲੀ ਸਾਈਡ ਆਉਂਦੇ ਹੋ ਤਾਂ ਜਿਹੜਾ ਇਹ ਆਯੁਰਵੈਦਿਕ ਟਰੀਟਮੈਂਟ ਹੈ, ਜਿਹੜੇ ਪੇਸ਼ੈਂਟ ਦੀ ਡਾਇਲਿਸਿਸ ਚੱਲ ਰਹੀ ਹੈ ਜਾਂ ਡਾਕਟਰ ਨੇ ਕਹਿਤਾ ਕਿ ਉਹਦੀ ਕਿਡਨੀ ਮਤਲਬ ਉਹਨੂੰ ਟ੍ਰਾਂਸਪਲਾਂਟ ਕਰਾਉਣੀ ਪਏਗੀ, ਕਿਡਨੀਆਂ ਪੂਰੀ ਤਰ੍ਹਾਂ ਡੈਮੇਜ ਨੇ, ਤਾਂ ਉਹ ਪਲੀਜ਼ ਸਾਨੂੰ ਇੱਕ ਵਾਰ ਜ਼ਰੂਰ ਸੰਪਰਕ ਕਰਨ। ਠੀਕ ਹੈ, ਕਿਡਨੀਆਂ ਨੂੰ ਜਿਹੜਾ ਸਾਡਾ ਠੀਕ ਕਰਨ ਦਾ ਤਰੀਕਾ ਹੈਗਾ, ਉਹ ਬਹੁਤ ਸਿੰਪਲ ਤੇ ਬਹੁਤ ਸਰਲ ਹੈ ਤੇ ਅਸੀਂ ਟੋਟਲੀ ਜਿਹੜਾ ਹੈਗਾ ਕਿਡਨੀਆਂ ਆਯੁਰਵੈਦਿਕ ਤਰੀਕੇ ਦੇ ਨਾਲ ਠੀਕ ਕਰਦੇ ਹਾਂ। ਜਿਹੜੀਆਂ ਕਿਡਨੀਆਂ ਨੇ, ਇਹਨਾਂ ਦੇ ਖਰਾਬ ਹੋਣ ਦਾ ਪਤਾ ਹੀ ਆਪਾਂ ਨੂੰ ਉਦੋਂ ਲੱਗਣਾ ਹੈ, ਪੇਸ਼ੈਂਟ ਨੂੰ ਪਤਾ ਹੀ ਉਦੋਂ ਲੱਗਣਾ ਹੈ ਜਦੋਂ ਇਹ 1/3 ਖਰਾਬ ਹੋ ਜਾਂਦੀ ਹੈ। ਮਤਲਬ ਜਿਹਨੂੰ ਕਹਿੰਦੇ ਆ ਕਿਡਨੀਆਂ ਦੇ ਚਾਰ ਹਿੱਸੇ ਨੇ, ਤਿੰਨ ਹਿੱਸੇ ਖਰਾਬ ਹੋਣਗੇ ਤਦ ਇੱਕ ਬੰਦੇ ਨੂੰ ਪਤਾ ਲੱਗੂਗਾ ਉਹਦੇ ਕਿਡਨੀਆਂ ਦੇ ਵਿੱਚ ਮਤਲਬ ਕੋਈ ਨਾ ਕੋਈ ਪ੍ਰੋਬਲਮ ਆਣੀ ਸ਼ੁਰੂ ਹੋ ਗਈ। ਦੂਜੀ ਗੱਲ, ਜਿਨ੍ਹਾਂ ਦੀਆਂ ਕਿਡਨੀਆਂ ਖਰਾਬ ਹੋਈਆਂ ਨੇ ਜਾਂ ਮਤਲਬ ਹੋ ਰਹੀਆਂ ਨੇ, ਤਾਂ ਉਹਨਾਂ ਨੂੰ ਇੱਕ ਬੇਸਿਕ ਸਿੰਪਟਮ ਦੇਖਣ ਨੂੰ ਜ਼ਰੂਰ ਮਿਲੂਗਾ। ਉਹਨਾਂ ਦੇ ਵਿੱਚ ਪੁਰਾਣੀ ਹਿਸਟਰੀ ਰਹੀ ਹੋਊਗੀ ਸਟੋਨ ਦੀ। ਉਹਨਾਂ ਦੀ ਕਿਡਨੀ ਦੇ ਵਿੱਚ ਕਿਤੇ ਨਾ ਕਦੇ ਨਾ ਕਦੇ ਸਟੋਨ ਬਣਿਆ ਹੋਊਗਾ ਜਾਂ ਸਟੋਨ ਬਣ ਗਿਆ, ਨਿਕਲ ਗਿਆ, ਐਦਾਂ ਦੀ ਉਹਨਾਂ ਨੂੰ ਕੋਈ ਮਤਲਬ ਪ੍ਰੋਬਲਮਸ ਰਹਿੰਦੀਆਂ ਹੋਣਗੀਆਂ। ਉਹ ਪੇਸ਼ੈਂਟਾਂ ਦੇ ਮੇਜਰ ਚਾਂਸਸ ਰਹਿੰਦੇ ਆ ਵੀ ਉਹਨਾਂ ਦੀ ਕਿਡਨੀਆਂ ਖਰਾਬ ਹੋਣਗੀਆਂ।
ਸਾਡੇ ਸਰੀਰ ਦਾ ਸੰਪੂਰਨ ਗਿਆਨ ਸਾਡੇ ਆਯੁਰਵੇਦ ਗ੍ਰੰਥਾਂ ਵਿੱਚ ਦਿੱਤਾ ਗਿਆ ਸੀ, ਪਰ ਉਹਨਾਂ ਵਿੱਚ ਬਹੁਤ ਸਾਰੇ ਸਾੜੇ ਗਏ ਸਨ ਅਤੇ ਬਹੁਤ ਸਾਰੇ ਹਜੇ ਵੀ ਅਣਜਾਣ ਹਨੇਰੇ ਵਿੱਚ ਕਿਤੇ ਪਏ ਹਨ। ਗੁਰਦੇ ਮਹੱਤਵਪੂਰਨ ਅੰਗ ਹਨ ਜੋ ਸਾਡੇ ਸਰੀਰ ਨੂੰ ਸ਼ੁੱਧ ਕਰਦੇ ਹਨ। ਦੋਸਤੋ, ਜੁੜੇ ਹੋ ਜੋਸ਼ਨ ਰੇਡੀਓ ਚੈਨਲ ਤੇ। ਸਾਡੇ ਨਾਲ ਮੌਜੂਦ ਨੇ ਡਾਕਟਰ ਨਾਨਕ ਅਰੋੜਾ ਜੀ। ਉਹ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸਣਗੇ ਕਿਡਨੀਆਂ ਦਾ ਸਰੀਰ ਵਿੱਚ ਕੰਮ ਕੀ ਹੁੰਦਾ ਹੈ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜਗਤਾਰ ਜੀ।
ਡਾਕਟਰ ਸਾਹਿਬ, ਸਾਡੇ ਸਰੋਤੇ ਜਾਣਨਾ ਚਾਹੁੰਦੇ ਨੇ ਕਿਡਨੀਆਂ ਦਾ ਸਰੀਰ ਵਿੱਚ ਕੰਮ ਕੀ ਹੈ ਜੀ?
ਬਿਲਕੁਲ ਜਗਤਾਰ ਜੀ, ਜਿਹੜੀਆਂ ਕਿਡਨੀਆਂ ਸਰੀਰ ਦੇ ਵਿੱਚ ਦੋ ਹੁੰਦੀਆਂ ਨੇ ਜੀ। ਠੀਕ ਹੈ, ਤੇ ਇਹਨਾਂ ਦਾ ਕੰਮ ਹੁੰਦਾ ਹੈ ਸਰੀਰ ਦੇ ਵਿੱਚ ਜਿੰਨਾ ਵੀ ਮਤਲਬ ਆਪਣਾ ਬਲੱਡ ਹੈ, ਬਲੱਡ ਦੇ ਵਿੱਚ ਜਿਹੜੀਆਂ ਅਸ਼ੁੱਧ ਮਤਲਬ ਪਦਾਰਥ ਨੇ, ਉਹਨਾਂ ਨੂੰ ਬਾਥਰੂਮ ਦੇ ਰਾਹੀਂ ਫਿਲਟਰ ਕਰਕੇ ਉਹਨਾਂ ਨੂੰ ਬਾਹਰ ਕੱਢਣਾ। ਜਿਹੜੀਆਂ ਕਿਡਨੀਆਂ ਨੇ, ਕਿਡਨੀਆਂ ਜਿੰਨੇ ਵੀ ਵਿਸ਼ੈਲੇ ਪਦਾਰਥ ਨੇ, ਮਤਲਬ ਜਿਹਨੂੰ ਵਿਸ਼ੈਲੇ ਪਦਾਰਥ ਗਿਣ ਲਓ ਜਾਂ ਜਿਨ੍ਹਾਂ ਦੀ ਬਾਡੀ ਨੂੰ ਨੀਡ ਨਹੀਂ ਹੈਗੀ, ਉਹ ਬਾਡੀ ਦੇ ਵਿੱਚੋਂ ਬਾਥਰੂਮ ਦੇ ਰਾਹੀਂ ਫਿਲਟਰ ਕਰਕੇ ਉਹਨਾਂ ਨੂੰ ਬਾਹਰ ਕੱਢਣਾ, ਇਹ ਕਿਡਨੀਆਂ ਦਾ ਮੇਨ ਰੋਲ ਹੈ ਜੀ।
ਡਾਕਟਰ ਸਾਹਿਬ, ਮੇਰਾ ਦੂਜਾ ਸਵਾਲ ਹੈ, ਕਿਡਨੀਆਂ ਦੇ ਬਿਮਾਰੀ ਦੇ ਲੱਛਣ ਕੀ ਹਨ ਜੀ?
ਬਿਲਕੁਲ ਜਗਤਾਰ ਜੀ, ਜਿੰਨਾ ਵੀ ਮਰੀਜ਼ਾਂ ਨੂੰ ਕਿਡਨੀਆਂ ਸੰਬੰਧੀ ਰੋਗ ਹੋਣਗੇ, ਜਿਨ੍ਹਾਂ ਦੀਆਂ ਕਿਡਨੀਆਂ ਖਰਾਬ ਹੋ ਗਈਆਂ, ਉਹਨਾਂ ਨੂੰ ਮੈਂ ਮਤਲਬ 5-6 ਤੁਹਾਨੂੰ ਐਵਰੇਜ ਲੱਛਣ ਦੱਸ ਦਿੰਦਾ ਜਿਹੜੇ ਉਹ ਪੇਸ਼ੈਂਟਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ। ਇੱਕ ਤਾਂ ਉਹ ਪੇਸ਼ੈਂਟ ਨੂੰ ਜਿਹੜੀ ਨੀਂਦ ਹੈ, ਉਹ ਬਹੁਤ ਵਧੀਆ ਨੀਂਦ ਨਹੀਂ ਆਊਗੀ, ਬਾਰ-ਬਾਰ ਰਾਤ ਨੂੰ ਉਹਨੂੰ ਉੱਠਣਾ ਪਊਗਾ, ਠੀਕ ਹੈ। ਦੋਨੋਂ ਸਾਈਡ ਉਹਦੇ ਪਿੱਠ ਦੇ ਵਿੱਚ ਦਰਦ ਰਹੂਗਾ, ਠੀਕ ਹੈ। ਜਿਹੜਾ ਬਾਥਰੂਮ ਹੈ, ਬਾਥਰੂਮ ਚੋਂ ਬਹੁਤ ਗੰਦੀ ਸਮੈਲ ਆਏਗੀ, ਠੀਕ ਹੈ। ਬੀਪੀ ਉਹਨਾਂ ਦਾ ਵਧੇਗਾ, ਅੱਖਾਂ ਦੇ ਨੇੜੇ ਉਹਨਾਂ ਦੇ ਸਵੈਲਿੰਗ ਹੋਏਗੀ, ਅੱਖਾਂ ਦੇ ਨੀਚੇ, ਪੈਰਾਂ ਦੇ ਵਿੱਚ ਉਹਨਾਂ ਦੇ ਸੋਜਾ ਹੋਏਗਾ। ਇਹ ਕੁਝ ਲੱਛਣ ਨੇ ਜਿਨ੍ਹਾਂ ਦੀਆਂ ਕਿਡਨੀਆਂ ਖਰਾਬ ਹੋਣੀਆਂ ਸ਼ੁਰੂ ਹੋ ਗਈਆਂ ਨੇ ਜਾਂ ਫਿਰ ਕਿਡਨੀਆਂ ਖਰਾਬ ਨੇ, ਉਹਨਾਂ ਦੇ ਵਿੱਚ ਇਹ ਲੱਛਣ ਦੇਖਣ ਨੂੰ ਮਿਲਦੇ ਨੇ।
ਡਾਕਟਰ ਸਾਹਿਬ, ਮੇਰਾ ਤੀਜਾ ਸਵਾਲ ਹੈ, ਕਿਡਨੀ ਨੂੰ ਸਿਹਤਮੰਦ ਕਿਵੇਂ ਰੱਖਿਆ ਜਾ ਸਕਦਾ ਹੈ? ਸਾਡੇ ਸਰੋਤੇ ਜਾਣਨਾ ਚਾਹੁੰਦੇ ਨੇ ਜੀ।
ਬਿਲਕੁਲ ਜਗਤਾਰ ਜੀ, ਕਿਡਨੀ ਨੂੰ ਸਿਹਤਮੰਦ ਰੱਖਣ ਵਾਸਤੇ ਸਭ ਤੋਂ ਜ਼ਰੂਰੀ ਹੈਗਾ ਦਿਨ ਦੇ ਵਿੱਚ 4 ਤੋਂ 5 ਲੀਟਰ ਪਾਣੀ ਪੀਓ। ਤੇ ਪਾਣੀ ਪੀਣ ਦਾ ਨਿਯਮ ਇਹ ਨਹੀਂ ਹੈਗਾ ਕਿ ਮਤਲਬ ਅਸੀਂ ਤੁਹਾਨੂੰ ਵੀਡੀਓ 'ਚ ਦੱਸ ਰਹੇ ਹਾਂ ਕਿ 4 ਤੋਂ 5 ਲੀਟਰ ਪਾਣੀ ਪੀਓ, ਕਿ ਗਲਾਸ ਭਰਿਆ ਪਾਣੀ ਪੀ ਲਿਆ। ਪਾਣੀ ਨੂੰ ਸਿਪ ਸਿਪ ਕਰਕੇ ਪੀਓ। ਐਦਾਂ ਨਹੀਂ ਕਿ ਇੱਕ ਵਾਰ ਗਲਾਸ ਭਰਿਆ ਪਾਣੀ ਪੀ ਲਿਆ, ਅੱਧੇ ਘੰਟੇ ਬਾਅਦ ਫੇਰ ਗਲਾਸ ਭਰਿਆ ਪਾਣੀ ਪੀ ਲਿਆ। ਉਹ ਪਾਣੀ ਪੀਣ ਦਾ ਗਲਤ ਤਰੀਕਾ ਹੈ। ਉਹ ਆਪਣੇ ਪੇਟ ਨੂੰ ਵੀ ਖਰਾਬ ਕਰੇਗਾ, ਪਲੱਸ ਆਪਾਂ ਨੂੰ ਜਿਹੜੀ ਭੁੱਖ ਲੱਗਦੀ ਹੈ, ਭੁੱਖ ਵੀ ਘਟਾਏਗਾ। ਜਿਹੜਾ ਪਾਣੀ ਪੀਣ ਦਾ ਸਹੀ ਤਰੀਕਾ ਹੈ, ਉਹ ਸਿਪ ਸਿਪ ਕਰਕੇ ਪੀਣਾ ਹੈ। ਉਸ ਤੋਂ ਬਾਅਦ ਕਿਡਨੀਆਂ ਨੂੰ ਸਵਸਥ ਰੱਖਣ ਵਾਸਤੇ, ਸਿਹਤਮੰਦ ਰੱਖਣ ਵਾਸਤੇ ਮੈਂ ਤੁਹਾਨੂੰ ਤਿੰਨ ਚਾਰ ਚੀਜ਼ਾਂ ਦੱਸਦਾ ਜਿਹੜੀਆਂ ਤੁਸੀਂ ਡੇਲੀ ਲਾਈਫ ਦੇ ਵਿੱਚ ਕਰ ਸਕਦੇ ਹੋ। ਇੱਕ ਤਾਂ ਪਾਣੀ ਜ਼ਿਆਦਾ ਪੀਓ, ਦੂਜੇ ਨੰਬਰ ਤੇ ਆਪਣਾ ਬਾਥਰੂਮ ਨਾ ਰੋਕੋ। ਚਾਹੇ ਜਿੰਨੀ ਮਰਜ਼ੀ ਕੋਈ ਐਮਰਜੈਂਸੀ ਹੈ, ਤੁਸੀਂ ਸਫ਼ਰ 'ਚ ਜਾ ਰਹੇ ਹੋ, ਕੁਝ ਵੀ ਹੈ, ਤਾਂ ਆਪਣਾ ਵਹੀਕਲ ਰੋਕ ਕੇ ਆਪਣਾ ਯੂਰਿਨ ਪਾਸ ਆਊਟ ਕਰੋ। ਉਸ ਤੋਂ ਬਾਅਦ ਖਾਣ ਦੇ ਵਿੱਚ ਜ਼ਿਆਦਾ ਨਮਕ ਨਹੀਂ ਲੈਣਾ ਹੈਗਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ, ਆਪਣਾ ਸੋਇਆਬੀਨ ਆਪਣੀ ਡਾਈਟ ਦੇ ਵਿੱਚ ਜ਼ਿਆਦਾ ਰੱਖਣੀ ਹੈ, ਠੀਕ ਹੈ। ਉਸ ਤੋਂ ਬਾਅਦ ਆਪਣਾ ਗੱਲ ਕਰੀਏ, ਦੂਜਾ ਹੈਗਾ ਬਾਥੂ ਦੀ ਜਿਹੜੀ ਹੈਗੀ ਆ ਸਬਜ਼ੀ ਬਣਾ ਕੇ ਖਾਓ, ਸਾਗ ਦੇ ਵਿੱਚ ਬਾਥੂ ਦੀ ਮਾਤਰਾ ਜ਼ਿਆਦਾ ਯੂਜ਼ ਕਰੋ, ਬਾਥੂ ਦੇ ਲੱਡੂ ਖਾਓ। ਇਹ ਕਿਡਨੀਆਂ ਵਾਸਤੇ ਮਤਲਬ ਇੱਕ ਤਰ੍ਹਾਂ ਦੇ ਟੌਨਿਕ ਦਾ ਕੰਮ ਕਰਦੇ ਆ, ਚਾਹੇ ਦੀ ਉਹ ਬਾਥੂ ਹੈ, ਚਾਹੇ ਦੀ ਆਪਣਾ ਸੋਇਆਬੀਨ ਹੈ।
ਜੀ ਡਾਕਟਰ ਸਾਹਿਬ, ਮੇਰਾ ਅਗਲਾ ਸਵਾਲ ਹੈ, ਕਿਡਨੀ ਟ੍ਰਾਂਸਪਲਾਂਟ ਜਾਂ ਡਾਇਲਿਸਿਸ ਬਾਰੇ ਜਾਣਕਾਰੀ ਦਿਓ। ਮਤਲਬ ਕਿ ਕਈ ਡਾਕਟਰ ਤਾਂ 15-1500 ਲੈ ਲੈਂਦੇ ਨੇ ਡਾਇਲਿਸਿਸ ਦਾ, ਜੋ ਕਿ ਬਹੁਤ ਜ਼ਿਆਦਾ ਮਹਿੰਗਾ ਹੈ। ਜੇਕਰ ਕੋਈ ਤੁਹਾਡੇ ਕੋਲ ਮਰੀਜ਼ ਆਉਂਦਾ ਹੈ ਤਾਂ ਤੁਸੀਂ ਕਿਸ ਤਰੀਕੇ ਨਾਲ ਉਸ ਦਾ ਇਲਾਜ ਕਰਦੇ ਹੋ ਤੇ ਕੀ ਕੋਸਟ ਵਗੈਰਾ ਤੁਸੀਂ ਰੱਖੀ ਹੋਈ ਹੈ?
ਬਿਲਕੁਲ ਜਗਤਾਰ ਜੀ, ਦੇਖੋ, ਐਲੋਪੈਥੀ ਦੇ ਵਿੱਚ ਜਦੋਂ ਕਿਡਨੀਆਂ ਖਰਾਬ ਹੋ ਜਾਂਦੀਆਂ ਨੇ ਤਾਂ ਪੇਸ਼ੈਂਟ ਨੂੰ ਡਾਇਲਿਸਿਸ ਤੇ ਥੋੜਾ ਟਾਈਮ ਮੈਡੀਸਨ ਤੇ ਪੁੱਟ ਕਰਕੇ ਆਫਟਰ that patient ਨੂੰ ਡਾਇਲਿਸਿਸ ਤੇ ਪਾ ਦਿੰਦੇ ਨੇ, ਠੀਕ ਹੈ। ਤਾਂ ਡਾਇਲਿਸਿਸ ਹੁੰਦੀ ਰਹਿੰਦੀ ਆ। ਦੋ ਹੀ ਤਰੀਕਿਆਂ, ਜਾਂ ਤਾਂ ਕਿਡਨੀ ਟ੍ਰਾਂਸਪਲਾਂਟ ਕਰਾ ਲਓ, ਜੋ ਬਹੁਤ ਹੀ ਜ਼ਿਆਦਾ ਐਕਸਪੈਂਸਿਵ ਹੈ। ਦੂਜੇ ਨੰਬਰ ਤੇ ਹੈਗਾ ਡਾਇਲਿਸਿਸ। ਡਾਇਲਿਸਿਸ ਵੀ ਐਕਸਪੈਂਸਿਵ ਆ। ਅਗਰ ਆਪਾਂ 10 ਦਿਨਾਂ ਬਾਅਦ ਜਾਂ ਹਫਤੇ ਦੇ ਵਿੱਚ ਇੱਕ ਵਾਰ ਡਾਇਲਿਸਿਸ ਕਰਾਉਂਦੇ ਆ ਤਾਂ 1500 ਤੋਂ 2000 ਖਰਚਾ ਆਉਂਦਾ ਹੈ। ਬਟ ਅਕੋਰਡਿੰਗ ਟੂ ਆਯੁਰਵੇਦਾ ਅਗਰ ਆਪਾਂ ਗੱਲ ਕਰੀਏ, ਇਹ ਤਾਂ ਤੁਹਾਨੂੰ ਮੈਂ ਜਿਹੜਾ ਦੱਸਿਆ ਐਲੋਪੈਥੀ ਦੇ ਹਿਸਾਬ ਨਾਲ ਸੀ, ਜੋ ਵੀ ਅਗਰ ਚਾਹੇ ਤੁਸੀਂ ਟ੍ਰਾਂਸਪਲਾਂਟ ਕਰਾਉਣਾ ਪਸੰਦ ਕਰਦੇ ਹੋ, ਚਾਹੇ ਦੀ ਤੁਸੀਂ ਆਪਣਾ ਡਾਇਲਿਸਿਸ ਕਰਾਉਣਾ ਪਸੰਦ ਕਰਦੇ ਹੋ। ਦੂਜੀ ਸਾਈਡ ਆਪਾਂ ਗੱਲ ਕਰੀਏ ਆਯੁਰਵੇਦ ਦੀ, ਅਗਰ ਤੁਸੀਂ ਆਯੁਰਵੇਦ ਵਾਲੀ ਸਾਈਡ ਆਉਂਦੇ ਹੋ ਤਾਂ ਜਿਹੜਾ ਇਹ ਆਯੁਰਵੈਦਿਕ ਟ੍ਰੀਟਮੈਂਟ ਹੈ, ਜਿਹੜੇ ਪੇਸ਼ੈਂਟ ਦੀ ਡਾਇਲਿਸਿਸ ਚੱਲ ਰਹੀ ਹੈ ਜਾਂ ਡਾਕਟਰ ਨੇ ਕਹਿਤਾ ਕਿ ਉਹਦੀ ਕਿਡਨੀ ਮਤਲਬ ਉਹਨੂੰ ਟ੍ਰਾਂਸਪਲਾਂਟ ਕਰਾਣੀ ਪਏਗੀ, ਕਿਡਨੀਆਂ ਪੂਰੀ ਤਰ੍ਹਾਂ ਡੈਮੇਜ ਨੇ, ਤਾਂ ਉਹ ਪਲੀਜ਼ ਸਾਨੂੰ ਇੱਕ ਵਾਰ ਜ਼ਰੂਰ ਸੰਪਰਕ ਕਰਨ, ਠੀਕ ਹੈ। ਕਿਡਨੀਆਂ ਨੂੰ ਜਿਹੜਾ ਸਾਡਾ ਠੀਕ ਕਰਨ ਦਾ ਤਰੀਕਾ ਹੈਗਾ, ਉਹ ਬਹੁਤ ਸਿੰਪਲ ਤੇ ਬਹੁਤ ਸਰਲ ਹੈ ਤੇ ਅਸੀਂ ਟੋਟਲੀ ਜਿਹੜਾ ਹੈਗਾ ਕਿਡਨੀਆਂ ਆਯੁਰਵੈਦਿਕ ਤਰੀਕੇ ਦੇ ਨਾਲ ਠੀਕ ਕਰਦੇ ਹਾਂ।
ਡਾਕਟਰ ਸਾਹਿਬ, ਸਾਡੇ ਸਰੋਤੇ ਜਾਣਨਾ ਚਾਹੁੰਦੇ ਨੇ, ਐਡਰੈਸ ਦੱਸੋ ਜੀ ਆਪਣੇ ਹਸਪੀਟਲ ਤੇ ਕਲੀਨਿਕ ਦਾ ਜੀ।
ਬਿਲਕੁਲ ਜਗਤਾਰ ਜੀ, ਐਡਰੈਸ ਤੁਹਾਨੂੰ ਮੈਂ ਦੱਸ ਦਿੰਨਾ। ਐਡਰੈਸ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਦੋ ਚੀਜ਼ਾਂ ਹੋਰ ਐਡ ਔਨ ਕਰ ਦਿੰਨਾ ਇਸ ਵੀਡੀਓ ਦੇ ਵਿੱਚ। ਜਿਹੜੀਆਂ ਕਿਡਨੀਆਂ ਨੇ, ਇਹਨਾਂ ਦੇ ਖਰਾਬ ਹੋਣ ਦਾ ਪਤਾ ਹੀ ਆਪਾਂ ਨੂੰ ਉਦੋਂ ਲੱਗਣਾ ਹੈ, ਪੇਸ਼ੈਂਟ ਨੂੰ ਪਤਾ ਹੀ ਉਦੋਂ ਲੱਗਣਾ ਹੈ ਜਦੋਂ ਇਹ 1/3 ਖਰਾਬ ਹੋ ਜਾਂਦੀ ਹੈ। ਮਤਲਬ ਜਿਹਨੂੰ ਕਹਿੰਦੇ ਆ ਕਿਡਨੀਆਂ ਦੇ ਚਾਰ ਹਿੱਸੇ ਨੇ, ਤਿੰਨ ਹਿੱਸੇ ਖਰਾਬ ਹੋਣਗੇ ਤਦ ਇੱਕ ਬੰਦੇ ਨੂੰ ਪਤਾ ਲੱਗੂਗਾ ਉਹਦੀਆਂ ਕਿਡਨੀਆਂ ਦੇ ਵਿੱਚ ਮਤਲਬ ਕੋਈ ਨਾ ਕੋਈ ਪ੍ਰੋਬਲਮ ਆਣੀ ਸ਼ੁਰੂ ਹੋ ਗਈ। ਦੂਜੀ ਗੱਲ, ਜਿਨ੍ਹਾਂ ਦੀਆਂ ਕਿਡਨੀਆਂ ਖਰਾਬ ਹੋਈਆਂ ਨੇ ਜਾਂ ਮਤਲਬ ਹੋ ਰਹੀਆਂ ਨੇ, ਤਾਂ ਉਹਨਾਂ ਨੂੰ ਇੱਕ ਬੇਸਿਕ ਸਿੰਪਟਮ ਦੇਖਣ ਨੂੰ ਜ਼ਰੂਰ ਮਿਲੂਗਾ। ਉਹਨਾਂ ਦੇ ਵਿੱਚ ਪੁਰਾਣੀ ਹਿਸਟਰੀ ਰਹੀ ਹੋਊਗੀ ਸਟੋਨ ਦੀ, ਉਹਨਾਂ ਦੇ ਕਿਡਨੀ ਦੇ ਵਿੱਚ ਕਿਤੇ ਨਾ ਕਦੇ ਨਾ ਕਦੇ ਸਟੋਨ ਬਣਿਆ ਹੋਊਗਾ ਜਾਂ ਸਟੋਨ ਬਣ ਗਿਆ, ਨਿਕਲ ਗਿਆ, ਐਦਾਂ ਦੀ ਉਹਨਾਂ ਨੂੰ ਕੋਈ ਮਤਲਬ ਪ੍ਰੋਬਲਮਸ ਰਹਿੰਦੀਆਂ ਹੋਣਗੀਆਂ। ਉਹ ਪੇਸ਼ੈਂਟਾਂ ਦੇ ਮੇਜਰ ਚਾਂਸਸ ਰਹਿੰਦੇ ਆ ਵੀ ਉਹਨਾਂ ਦੀ ਕਿਡਨੀਆਂ ਖਰਾਬ ਹੋਣਗੀਆਂ। ਉਸ ਤੋਂ ਬਾਅਦ ਆਪਾਂ ਅਗਰ ਗੱਲ ਕਰੀਏ, ਤੁਸੀਂ ਸਾਨੂੰ ਮਿਲਣਾ ਹੈ, ਸਾਡੇ ਤੋਂ ਕੰਸਲਟੇਸ਼ਨ ਲੈਣੀ ਹੈ, ਸਾਡੇ ਤੋਂ ਤੁਸੀਂ ਮੈਡੀਸਨ ਲੈਣਾ ਚਾਹੁੰਦੇ ਹੋ ਕਿਡਨੀ ਦੇ ਰਿਲੇਟਡ ਬਿਮਾਰੀਆਂ ਦੀਆਂ, ਚਾਹੇ ਦੀ ਉਹ ਕਿਡਨੀਆਂ ਖਰਾਬ ਹੋਣ ਜਾਂ ਫਿਰ ਗੁਰਦਿਆਂ ਦੀਆਂ ਪੱਥਰੀਆਂ ਹੋਣ, ਕੋਈ ਵੀ ਤੁਸੀਂ ਆਪਣਾ ਸਾਨੂੰ ਮਿਲਣਾ ਚਾਹੁੰਦੇ ਹੋ, ਕੰਸਲਟੇਸ਼ਨ ਲੈਣਾ ਚਾਹੁੰਦੇ ਹੋ, ਸਕਰੀਨ ਤੇ ਸਾਡੇ ਨੰਬਰ ਮੈਂਸ਼ਨ ਨੇ। ਸਾਡੇ ਦੋ ਸੈਂਟਰ ਨੇ, ਇੱਕ ਪਿੰਡ ਲਲੌਛੀ ਹੈ ਜੀ, ਦੂਜਾ ਪਿੰਡ ਬੰਮਣਾ ਹੈ। ਜਿਹੜੀ ਕਿਡਨੀ ਦੀ ਮੈਡੀਸਨ ਕਿਸੇ ਨੇ ਵੀ ਲੈਣ ਆਣਾ ਹੈ ਤਾਂ ਦੋ ਚੀਜ਼ਾਂ ਦਾ ਧਿਆਨ ਰੱਖ ਕੇ ਆਣਾ ਹੈ। ਦੋ ਟੈਸਟ ਪੇਸ਼ੈਂਟ ਜ਼ਰੂਰ ਕਰਾ ਕੇ ਆਵੇ, ਇੱਕ CBC, ਇੱਕ RFT। ਇੱਕ CBC, ਦੂਜਾ RFT, ਇਹ ਦੋਨੋਂ ਟੈਸਟ ਕਰਾ ਕੇ ਆਵੇ, ਠੀਕ ਹੈ। ਉਸ ਤੋਂ ਬਾਅਦ ਜਦੋਂ ਵੀ ਪੇਸ਼ੈਂਟ ਨੇ ਆਣਾ, ਸਾਨੂੰ ਫੋਨ ਕਰਕੇ ਆਵੇ। ਸਾਡੇ ਦੋ ਸੈਂਟਰ ਨੇ, ਇੱਕ ਪਿੰਡ ਬੰਮਣਾ ਹੈ, ਦੂਜਾ ਪਿੰਡ ਲਲੌਛੀ ਹੈ ਤੇ ਸਾਡੇ ਦੋਨੋਂ ਸੈਂਟਰਾਂ ਦੇ ਨੰਬਰ ਸਕਰੀਨ ਤੇ ਆਪਣਾ ਮੈਂਸ਼ਨ, ਸਾਡਾ ਨੰਬਰ ਕੀਤਾ ਹੋਇਆ ਤੇ ਦੋਨੋਂ ਸੈਂਟਰਾਂ ਦੇ ਐਡਰੈਸ ਮੈਂਸ਼ਨ ਕੀਤੇ ਹੋਏ ਨੇ।
ਧੰਨਵਾਦ।
ਸ਼ੁਕਰੀਆ।